ਭਾਦੋਂ ਦਾ ਮਹੀਨਾ ਬੀਤ ਚੁੱਕਾ ਹੈ, ਅੱਸੂ ਦੀ ਪ੍ਰਾਰੰਭਤਾ ਹੈ। ਸਤਿਗੁਰੂ ਪਾਵਨ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਅਸੁਨ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰਹਿ ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਨਾਏ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਇਹ ਪਾਵਨ ਸ਼ਬਦ ਦਾ ਪਾਠ ਆਪਾਂ ਜੋ ਕਿ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਅੰਦਰ ਇਸ ਮਹੀਨੇ ਨੂੰ ਜਦੋਂ ਆਪਾਂ ਆਮ ਭਾਸ਼ਾ ਵਿੱਚ ਅੱਸੂ ਕਹਿੰਦੇ ਆ, ਪਰ ਮਹਾਰਾਜ ਨੇ ਬਾਣੀ ਵਿੱਚ ਸ਼ਬਦ ਵਰਤਿਆ ਅਸੁਨ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ। ਗੁਰੂ ਪਿਆਰਿਓ, ਇਸ ਸ਼ਬਦ ਦੇ ਆਪਾਂ ਅੱਖਰੀ ਅਰਥ ਵਿਚਾਰਾਂਗੇ ਕੁਝ ਸਮੇਂ ਦੇ ਲਈ। ਸਾਹਿਬ ਜੀ ਨੇ ਇਸ ਪਾਵਨ ਸ਼ਬਦ ਅੰਦਰ ਅੱਸੂ ਦੇ ਅੰਦਰ ਕਿਵੇਂ ਜੀਵ ਰੂਪ ਇਸਤਰੀ ਦੇ ਅੰਦਰ ਪਰਮੇਸ਼ਰ ਦੇ ਪਰਮਾਤਮਾ ਦੇ ਮਿਲਾਪ ਦੇ ਲਈ ਤਾਂਘ ਪੈਦਾ ਹੁੰਦੀ ਹੈ, ਚਾਹਨਾ ਪੈਦਾ ਹੁੰਦੀ ਹੈ, ਇੱਛਾ ਪੈਦਾ ਹੁੰਦੀ ਹੈ। ਗੁਰੂ ਪਿਆਰਿਓ, ਅਸਲ ਵਿੱਚ ਸੰਸਾਰ ਦੇ ਅੰਦਰ ਕਿਸੇ ਵੀ ਵਸਤੂ ਨੂੰ ਪ੍ਰਾਪਤ ਕਰਨ ਤੋਂ ਪਹਿਲਾਂ ਉਹਦੀ ਇੱਛਾ, ਉਹਦੀ ਚਾਹਨਾ, ਉਹਦੀ ਤਾਂਘ ਪੈਦਾ ਹੋਣੀ ਅੰਦਰ ਬੜੀ ਜ਼ਰੂਰੀ ਹੈ। ਜਿੰਨਾ ਚਿਰ ਕਿਸੇ ਵੀ ਵਸਤੂ ਦੀ ਤਾਂਘ ਨਹੀਂ ਨਾ ਪੈਦਾ ਹੁੰਦੀ, ਓਨਾ ਚਿਰ ਮਨੁੱਖ ਉਸ ਵਸਤੂ ਦੀ ਪ੍ਰਾਪਤੀ ਦੇ ਲਈ ਯਤਨ ਨਹੀਂ ਕਰਦਾ। ਜਿਵੇਂ ਮੰਨ ਲਈਏ ਭੁੱਖ ਨਹੀਂ ਲੱਗੀ, ਬੰਦੇ ਅੱਗੇ 36 ਪ੍ਰਕਾਰ ਦੇ ਪਦਾਰਥ ਵੀ ਪਏ ਹੋਣ ਨਾ, ਤੇ ਬੰਦਾ ਉਹਨਾਂ ਨੂੰ ਨਹੀਂ ਛਕੇਗਾ, ਉਹਦੀ ਰੁਚੀ ਨਹੀਂ ਪੈਦਾ ਹੋਵੇਗੀ। ਇਸ ਲਈ ਮਿਲਾਪ ਤੋਂ ਪਹਿਲਾਂ ਇਹ ਅਹਿਸਾਸ ਹੋਣਾ ਬੜਾ ਜ਼ਰੂਰੀ ਹੈ ਵੀ ਵਿਛੜੇ ਹੋਏ ਹਾਂ। ਜਿਵੇਂ ਇੱਕ ਛੋਟੀ ਜਿਹੀ ਉਦਾਹਰਨ ਹੈ, ਸਤਿਗੁਰੂ ਦੀ ਬਾਣੀ ਕਹਿੰਦੀ ਹੈ ਵੀ ਇਹ ਜਿਹੜਾ ਮਨੁੱਖਾ ਦੇਹੀ ਹੈ ਨਾ, ਇਹ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
84 ਲੱਖ ਜੂਨੀ ਦੇ ਵਿੱਚੋਂ ਮਨੁੱਖਾ ਦੇਹੀ ਨੂੰ ਸ੍ਰੇਸ਼ਟ ਕਿਹਾ ਮਹਾਰਾਜ ਨੇ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕਉ ਸਿਮਰਹਿ ਦੇਵ, ਇਸ ਦੇਹੀ ਨੂੰ ਦੇਵਤੇ ਵੀ ਲੋਚਦੇ ਨੇ। ਸੋ ਦੇਹੀ ਭਜ ਹਰ ਕੀ ਸੇਵ, ਹੇ ਭਾਈ, ਇਸ ਦੇਹੀ ਨਾਲ ਤੂੰ ਪਰਮਾਤਮਾ ਦਾ ਨਾਮ ਜਪ। ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ। ਹੇ ਭਾਈ, ਵਾਹਿਗੁਰੂ ਨੂੰ ਜਪੋ, ਵੇਖੀ ਕਿਤੇ ਮਨੁੱਖਾ ਜਨਮ ਦਾ ਜਿਹੜਾ ਸ੍ਰੇਸ਼ਟ ਕੰਮ ਹੈ ਸਭ ਤੋਂ ਭੁੱਲ ਨਾ ਜਾਈ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ, ਇਹੀ ਮਨੁੱਖਾ ਜਨਮ ਦਾ ਲਾਹਾ ਹੈ। ਆਪਾਂ ਬਚਨ ਸਾਂਝੇ ਕਰ ਰਹੇ ਸੀ। ਪਹਿਲਾਂ ਮਿਲਾਪ ਤੋਂ ਪਹਿਲਾਂ ਵਿਛੋੜੇ ਦਾ ਅਹਿਸਾਸ ਹੋਣਾ ਬੜਾ ਜ਼ਰੂਰੀ ਹੈ। ਜਿੰਨਾ ਚਿਰ ਜੀਵ ਅੰਦਰ ਵਿਛੋੜੇ ਦਾ ਅਹਿਸਾਸ ਨਹੀਂ ਨਾ ਪੈਦਾ ਹੁੰਦਾ, ਓਨਾ ਚਿਰ ਮਿਲਾਪ ਨਹੀਂ ਹੁੰਦਾ। ਜਿਵੇਂ ਕਿ ਇੱਕ ਮੇਲੇ ਦੇ ਅੰਦਰ ਇੱਕ ਬੱਚਾ ਆਪਣੇ ਮਾਂ-ਬਾਪ ਤੋਂ ਵਿਛੜ ਜਾਵੇ, ਬੱਚਾ ਵਿਛੜ ਗਿਆ, ਜੇ ਉਹ ਰੋਂਦਾ ਹੈ, ਵਿਰਲਾਪ ਕਰਦਾ ਹੈ, ਪੁਕਾਰਾਂ ਕਰਦਾ ਹੈ, ਚੀਕ ਚਿਹਾੜਾ ਪਾਉਂਦਾ ਹੈ, ਤਾਂ ਫਿਰ ਕੁਝ ਸਿਆਣੇ ਸੱਜਣ ਉਹਨੂੰ ਪੁੱਛਣਗੇ ਵੀ ਬੱਚੇ, ਬੇਟੇ, ਕੀ ਗੱਲ ਹੈ, ਕਿਉਂ ਤੂੰ ਰੋ ਰਿਹਾ ਆ, ਤੂੰ ਕਿਉਂ ਦੁਖੀ ਹੈ, ਤੂੰ ਕਿਉਂ ਚੀਕ ਚਿਹਾੜਾ ਪਾ ਰਿਹਾ ਆ? ਉਹ ਦੱਸੇਗਾ ਵੀ ਮੈਂ ਆਪਣੇ ਮਾਂ-ਬਾਪ ਤੋਂ ਵਿਛੜ ਚੁੱਕਾ ਆ ਤੇ ਕਿਰਪਾ ਕਰਕੇ ਮੇਰੇ ਮਾਂ-ਬਾਪ ਦੇ ਨਾਲ ਮੈਨੂੰ ਮਿਲਾਇਆ ਜਾਵੇ। ਉਹ ਸੱਜਣ ਯਤਨ ਕਰਦੇ ਨੇ ਵੀ ਇਸ ਬੱਚੇ ਦੇ ਮਾਂ-ਬਾਪ ਲੱਭ ਜਾਣ, ਇਸ ਬੱਚੇ ਨੂੰ ਇਸ ਦੇ ਮਾਂ-ਬਾਪ ਨਾਲ ਮਿਲਾ ਦਿੱਤਾ ਜਾਵੇ, ਯਤਨ ਕਰਦੇ ਨੇ। ਪਰ ਜੇਕਰ ਉਹੀ ਬੱਚਾ ਜਿਸ ਦੇ ਮਾਂ-ਬਾਪ ਉਸ ਤੋਂ ਵਿਛੜ ਗਏ ਤੇ ਉਹ ਨਾ ਰੋਵੇ, ਨਾ ਕੋਈ ਚੀਕ ਚਿਹਾੜਾ ਪਾਵੇ, ਨਾ ਕਿਸੇ ਅੱਗੇ ਮਿੰਨਤ ਤਰਲਾ ਕਰੇ, ਬੇਨਤੀ ਕਰੇ, ਉੱਦਾਂ ਹੀ ਮੇਲੇ ਦੇ ਵਿੱਚ ਖਿਡੌਣਿਆਂ ਦੇ ਵਿੱਚ ਪਰਚਿਆ ਰਹੇ, ਤੇ ਗੁਰੂ ਪਿਆਰਿਓ, ਆਪ ਸਿਆਣੇ ਸੱਜਣ ਬੈਠੇ ਹੋ, ਇਹ ਦੱਸੋ ਵੀ ਕੋਈ ਸੱਜਣ ਉਹਨੂੰ ਮਿਲਾ ਸਕਦਾ ਹੈ ਉਹਦੇ ਮਾਂ-ਬਾਪ ਦੇ ਨਾਲ? ਨਹੀਂ ਮਿਲਾ ਸਕਦਾ। ਮਿਲਾਵੇਗਾ ਤਾਂ ਹੀ ਕੋਈ ਸੱਜਣ ਵਿਚੋਲਾ ਬਣ ਕੇ ਵਿੱਚ ਕੋਈ ਯਤਨ ਕਰੇਗਾ। ਜੇ ਉਹ ਰੌਲਾ ਪਾਵੇਗਾ, ਜੇ ਉਹ ਚੀਕ ਚਿਹਾੜਾ ਪਾਵੇਗਾ, ਜੇ ਉਹ ਮਿੰਨਤਾਂ ਕਰੇਗਾ ਤੇ ਫੇਰ ਹੀ ਉਹਨੂੰ ਮਿਲਾਇਆ ਜਾਵੇਗਾ। ਤੇ ਜੇ ਉਹ ਖੁਸ਼ ਹੈ ਮਾਂ-ਬਾਪ ਤੋਂ ਵਿਛੜ ਕੇ, ਤੇ ਫਿਰ ਕੌਣ ਮਿਲਾਵੇਗਾ? ਦੂਸਰੀ ਉਦਾਹਰਨ ਹੈ, ਪਤੀ ਪਤਨੀ ਦਾ ਝਗੜਾ ਹੋ ਗਿਆ, ਪਤਨੀ ਪੇਕੇ ਚਲੀ ਗਈ, ਪਤੀ ਆਪਣੇ ਘਰ 'ਚ ਹੈ। ਪਤਨੀ ਵੀ ਕਹਿੰਦੀ ਹੈ ਚੰਗਾ ਹੋਇਆ ਖਹਿੜਾ ਛੁੱਟ ਗਿਆ। ਪਤੀ ਵੀ ਕਹਿੰਦਾ ਹੈ ਬੜੀ ਖੁਸ਼ੀ ਦੇ ਵਿੱਚ ਬੜਾ ਖੁਸ਼ ਹਾਂ ਮੈਂ, ਬੜੀ ਆਨੰਦਮਈ ਜ਼ਿੰਦਗੀ ਹੈ। ਕਦੇ ਮਿਲਾਪ ਨਹੀਂ ਹੋ ਸਕਦਾ।
ਮਿਲਾਪ ਕਦ ਹੋਵੇਗਾ? ਜੇ ਦੋਨਾਂ ਦੇ ਅੰਦਰ ਵਿਛੋੜੇ ਦਾ ਅਹਿਸਾਸ ਹੋਵੇਗਾ। ਪਤਨੀ ਕਹੇਗੀ, ਪਤਨੀ ਦੇ ਅੰਦਰ ਵੀ ਇਹ ਦਰਦ ਪੈਦਾ ਹੋਵੇਗਾ ਵੀ ਠੀਕ ਨਹੀਂ ਹੋਇਆ, ਮੇਰੀ ਪਤੀ ਬਿਨਾਂ ਕੋਈ ਕੀਮਤ ਨਹੀਂ ਹੈ, ਮੈਂ ਦਰ ਦਰ ਤੇ ਠੋਕਰਾਂ ਖਾਂਦੀ ਫਿਰਦੀ ਹਾਂ, ਆਪਣਾ ਘਰ ਆਪਣਾ ਹੀ ਹੈ, ਆਪਣੇ ਪਤੀ ਦੇ ਘਰ ਵਿੱਚ ਹੀ ਇੱਜ਼ਤ ਹੁੰਦੀ ਹੈ। ਤੇ ਪਤੀ ਵੀ ਕਹੇ ਵੀ ਘਰ ਦਾ ਬੜਾ ਬੁਰਾ ਹਾਲ ਹੋ ਗਿਆ, ਪਤਨੀ ਬਿਨਾਂ ਕਾਹਦੀ ਜ਼ਿੰਦਗੀ ਹੈ। ਜੇ ਦੋਨਾਂ ਦੇ ਅੰਦਰ ਇਹ ਵਿਛੋੜੇ ਦਾ ਅਹਿਸਾਸ, ਦਰਦ ਪੈਦਾ ਹੋ ਗਿਆ ਤੇ ਮਿਲਾਪ ਹੋ ਜਾਏਗਾ। ਤੇ ਜੇ ਦੋਨੋਂ ਹੀ ਆਪੋ ਆਪਣੀ ਜ਼ਿੰਦਗੀ ਵਿੱਚ ਖੁਸ਼ ਨੇ ਵਿਛੜ ਕੇ, ਕਦੇ ਮਿਲਾਪ ਨਹੀਂ ਹੋਵੇਗਾ। ਇਸ ਲਈ ਮਿਲਾਪ ਤੋਂ ਪਹਿਲਾਂ ਅੰਦਰ ਵਿਛੋੜੇ ਦਾ ਦਰਦ ਪੈਦਾ ਹੋਣਾ ਬੜਾ ਜ਼ਰੂਰੀ ਹੈ, ਫੇਰ ਹੀ ਜੀਵ ਮਿਲਾਪ ਵਾਲੇ ਪਾਸੇ ਜਾਵੇਗਾ। ਤੇ ਜੇ ਜੀਵ ਵਿਛੜ ਕੇ ਵੀ ਪਰਮੇਸ਼ਰ ਦੇ ਨਾਲੋਂ ਜਨਮਾਂ ਜਨਮਾਂਤਰਾਂ ਦਾ ਵਿਛੜਿਆ ਹੋਇਆ ਹੈ ਤੇ ਵਿਛੜ ਕੇ ਵੀ ਬੜਾ ਖੁਸ਼ ਹੈ, ਤੇ ਗੁਰੂ ਪਿਆਰਿਓ ਕਦੇ ਵੀ ਮਿਲਾਪ ਨਹੀਂ ਹੋ ਸਕਦਾ। ਇਸ ਲਈ ਮਹਾਰਾਜ ਕਹਿੰਦੇ ਉਹ ਜੀਵ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਅੰਦਰ ਤਾਂਘ ਪੈਦਾ ਹੋਈ ਹੈ ਪਰਮਾਤਮਾ ਨੂੰ ਮਿਲਣ ਦੇ ਲਈ, ਪਰਮੇਸ਼ਰ ਦੇ ਮਿਲਾਪ ਦੇ ਲਈ ਇੱਛਾ ਪੈਦਾ ਹੋਈ ਹੈ, ਚਾਹਨਾ ਪੈਦਾ ਹੋਈ ਹੈ, ਤਾਂਘ ਪੈਦਾ ਹੋਈ ਹੈ, ਭੁੱਖ ਪੈਦਾ ਹੋਈ ਹੈ, ਪਿਆਸ ਪੈਦਾ ਹੋਈ ਹੈ। ਅਸੁਣ ਪ੍ਰੇਮ ਅਮਾਹੜਾ, ਅੱਸੂ ਮਹੀਨੇ ਅੰਦਰ ਉਪਦੇਸ਼ ਦਿੰਦੇ ਨੇ ਮਹਾਰਾਜ। ਪ੍ਰੇਮ ਅਮਾਹੜਾ, ਪ੍ਰੇਮ ਨੇ ਉਛਾਲਾ ਖਾਧਾ, ਅੰਦਰ ਤਾਂਘ ਪੈਦਾ ਹੋਈ, ਅੰਦਰ ਚਾਹਨਾ ਪੈਦਾ ਹੋਈ ਪਰਮੇਸ਼ਰ ਦੇ ਮਿਲਾਪ ਦੀ। ਅਸੁਣ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ। ਕਹਿੰਦੇ ਤਾਂਘ ਤਾਂ ਪੈਦਾ ਹੋ ਗਈ, ਪਰ ਕਿਵੇਂ ਮਿਲੀਏ? ਜਿਵੇਂ ਆਪਾਂ ਕਿਸੇ ਨੂੰ ਮਿਲਣਾ ਆ, ਕਿਸੇ ਆਫੀਸਰ ਨੂੰ ਮਿਲਣਾ ਆ, ਕਿਸੇ ਮੰਤਰੀ ਨੂੰ ਮਿਲਣਾ ਆ, ਆਪਾਂ ਕਹਿੰਦੇ ਵੀ ਕਿਹਦੇ ਰਾਹੀਂ ਮਿਲਿਆ ਜਾਵੇ, ਕਿਹੜੇ ਬੰਦੇ ਨੂੰ ਵਿੱਚ ਪਾਈਏ। ਇਹ ਤਾਂ ਇੱਕ ਛੋਟੀ ਜਿਹੀ ਉਦਾਹਰਨ ਹੈ। ਸਤਿਗੁਰਾਂ ਨੇ ਤਾਂ ਰੱਬ ਦੀ ਗੱਲ ਕੀਤੀ ਹੈ, ਗੁਰੂ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ ਹੁਣ ਕਿਵੇਂ ਮਿਲਿਆ ਜਾਵੇ? ਪਹਿਲਾਂ ਤਾਂ ਅੰਦਰ ਤਾਂਘ ਪੈਦਾ ਹੋਈ, ਅੰਦਰ ਭੁੱਖ ਪੈਦਾ ਹੋਈ, ਅੰਦਰ ਵਿਛੋੜੇ ਦਾ ਦਰਦ ਪੈਦਾ ਹੋਇਆ। ਫਿਰ ਕਹਿੰਦੇ ਵੀ ਕਿਵੇਂ ਮਿਲਿਆ ਜਾਵੇ? ਅਸੁਣ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ, ਕਿਵੇਂ ਮਿਲੀਏ? ਅਗਲਾ ਬਚਨ ਕੀਤਾ, ਮਨ ਤਨ ਪਿਆਸ ਦਰਸ਼ਨ ਘਣੀ। ਮੇਰੇ ਮਨ ਵਿੱਚ ਵੀ ਪਿਆਸ ਪੈਦਾ ਹੋ ਗਈ, ਤਨ ਵਿੱਚ ਵੀ ਪਿਆਸ ਪੈਦਾ ਹੋ ਗਈ। ਕਿਉਂਕਿ ਅਸਲ ਵਿੱਚ ਨਾ ਜੀ, ਜਿਹੜਾ ਗੁਰੂ ਹੈ ਜਾਂ ਪਰਮੇਸ਼ਰ ਹੈ, ਉਹ ਅੰਦਰ ਦੀ ਜਾਣਦਾ ਆ। ਬੰਦਾ ਬਾਹਰੋਂ ਬਾਹਰੋਂ ਮੁਖ ਤੋਂ ਬੋਲੀ ਜਾਵੇ, ਮਹਾਰਾਜ ਨੇ ਬਾਣੀ 'ਚ ਵੀ ਕਿਹਾ ਨਾ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮਨ 'ਚ ਤਾਂ ਪ੍ਰੀਤ ਨਹੀਂ ਹੈ, ਮੁਖ ਤੋਂ ਗੰਢਾਂ ਮਾਰਦਾ ਹੈ, ਉਹ ਮਨ ਦੀਆਂ ਜਾਣਦਾ ਹੈ। ਮਨ 'ਚ ਪ੍ਰੀਤ ਨਹੀਂ, ਮਨ 'ਚ ਤਾਂਘ ਨਹੀਂ, ਮਨ 'ਚ ਇੱਛਾ ਨਹੀਂ, ਮਨ 'ਚ ਚਾਹਨਾ ਨਹੀਂ।
ਉਹ ਵਸਤੂ ਨਹੀਂ ਮਿਲ ਸਕਦੀ। ਇਸ ਲਈ ਮਹਾਰਾਜ ਕਹਿੰਦੇ ਮਨ ਤੇ ਤਨ ਵਿੱਚ ਦੋਨਾਂ ਵਿੱਚ ਹੀ ਪਿਆਸ ਪੈਦਾ ਹੋ ਗਈ, ਬੜੀ ਘਣੀ ਪਿਆਸ। ਮਨ ਤਨ ਪਿਆਸ ਦਰਸ਼ਨ ਘਣੀ, ਦਰਸ਼ਨਾਂ ਦੀ ਪਿਆਸ। ਕੋਈ ਆਣ ਮਿਲਾਵੈ ਮਾਏ, ਹੇ ਮੇਰੀ ਮਾਂ, ਹੁਣ ਮੈਨੂੰ ਕੋਈ ਆ ਕੇ ਮਿਲਾ ਦੇ ਪਰਮੇਸ਼ਰ ਦੇ ਨਾਲ, ਗੁਰੂ ਦੇ ਨਾਲ। ਹੁਣ ਮਿਲਾਵੇਗਾ ਕੌਣ ਗੁਰੂ ਪਿਆਰਿਓ? ਜਿਹੜਾ ਆਪ ਮਿਲਿਆ ਆ, ਉਹੀ ਰਾਹ ਦੱਸੇਗਾ ਨਾ ਜੀ, ਦੂਸਰੇ ਨੂੰ ਕੀ ਪਤਾ ਆ? ਜਿਹੜਾ ਆਪ ਹੀ ਨਹੀਂ ਪਹੁੰਚਿਆ ਉਹ ਕਿਵੇਂ ਉਹਦਾ ਰਾਹ ਦੱਸ ਦੇਵੇਗਾ, ਉਹਦਾ ਮਾਰਗ ਦੱਸ ਦੇਵੇਗਾ, ਉਹਦੇ ਬਾਰੇ ਦੱਸ ਪਾ ਦੇਗਾ। ਸਤਿਗੁਰੂ ਬਾਣੀ 'ਚ ਕਹਿੰਦੇ ਕੋਈ ਆਣ ਮਿਲਾਵੈ ਮਾਏ, ਹੇ ਮੇਰੀ ਮਾਂ, ਕੋਈ ਕਿਰਪਾ ਕਰੇ, ਕੋਈ ਸਾਧੂ, ਕੋਈ ਮਹਾਂਪੁਰਖ, ਕੋਈ ਬੰਦਗੀ ਵਾਲੀ ਰੂਹ ਹੁਣ ਆ ਕੇ ਮੈਨੂੰ ਮਿਲਾ ਦੇਵੇ, ਮੈਨੂੰ ਰਾਹ ਦੱਸ ਦੇਵੇ। ਬਾਣੀ ਨੇ ਬਚਨ ਕੀਤਾ, ਕੋਈ ਜਨ ਹਰ ਸਿਉ ਦੇਵੈ ਜੋਰ। ਮਹਾਰਾਜ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਜਨ ਰੱਬ ਦਾ ਪਿਆਰਾ ਮੈਨੂੰ ਰੱਬ ਨਾਲ ਮਿਲਾ ਦੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ, ਮੈਂ ਉਹਦੇ ਚਰਨ ਪਕੜ ਲਵਾਂ। ਚਰਨ ਗਹੋਂ ਬਕੋਂ ਸ਼ੁਭ ਰਸਨਾ, ਬਕੋਂ ਦਾ ਅਰਥ ਹੈ ਮੈਂ ਬੋਲਾਂ, ਮੁਖ ਤੋਂ ਸੋਹਣੇ ਸੋਹਣੇ ਬੋਲ ਬੋਲਾਂ, ਮੁਖ ਤੋਂ ਸੋਹਣੇ ਸੋਹਣੇ ਬਚਨ ਬੋਲਾਂ ਉਸ ਵਾਸਤੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਤੇ ਮੈਂ ਆਪਣੇ ਪ੍ਰਾਣ ਤੱਕ ਵੀ ਨਿਸ਼ਾਵਰ ਕਰ ਦਿਆਂ ਉਸ ਤੋਂ, ਜਿਹੜਾ ਮੈਨੂੰ ਰੱਬ ਬਾਰੇ ਦੱਸ ਪਾ ਦੇਵੇ, ਮੈਨੂੰ ਪਰਮਾਤਮਾ ਬਾਰੇ ਦੱਸ ਦੇ, ਮੈਨੂੰ ਵਾਹਿਗੁਰੂ ਨਾਲ ਮਿਲਾ ਦੇਵੇ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਮੈਂ ਆਪਣਾ ਆਪਾ ਵੇਚ ਦਿਆਂ। ਫਿਰ ਸਾਹਿਬ ਨੇ ਕਿਹਾ ਬੰਧਨ ਤੇ ਛਟਕਾਵੈ ਪ੍ਰਭੂ ਮਿਲਾਵੈ, ਜਿਹੜਾ ਮੈਨੂੰ ਬੰਧਨਾਂ ਤੋਂ ਮੇਰਾ ਛੁਟਕਾਰਾ ਕਰਵਾ ਦੇ, ਬੰਧਨਾਂ ਤੋਂ ਖਹਿੜਾ ਛੁਡਾ ਦੇ ਤੇ ਮੈਨੂੰ ਵਾਹਿਗੁਰੂ ਨਾਲ ਮਿਲਾ ਦੇਵੇ। ਬੰਧਨ ਤੇ ਛਟਕਾਵੈ ਪ੍ਰਭੂ ਮਿਲਾਵੈ, ਐਸਾ ਮੈਨੂੰ ਰੱਬ ਦਾ ਪਿਆਰਾ ਮਿਲ ਜੇ। ਸਤਿਗੁਰੂ ਕਹਿੰਦੇ ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ, ਕੋਈ ਮਿਲਾ ਦੇਵੇ। ਅੱਗੇ ਸਾਹਿਬ ਕਹਿੰਦੇ ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾਂ ਪਾਏ। ਸੰਤ ਜਨ ਨੇ ਨਾ ਜਿਹੜੇ, ਜਿਨ੍ਹਾਂ ਤੇ ਮਿਹਰ ਹੋਈ ਹੈ, ਬਖਸ਼ਿਸ਼ ਹੋਈ ਹੈ, ਜਿਹੜੇ ਵਾਹਿਗੁਰੂ ਨਾਲ ਇੱਕ ਮਿੱਕ ਨੇ, ਗੁਰੂ ਨਾਲ ਇੱਕ ਮਿੱਕ ਨੇ, ਉਹ ਫਿਰ ਕਿਰਪਾ ਕਰਦੇ ਨੇ, ਸਿਫਾਰਸ਼ ਕਰਦੇ ਨੇ। ਤਾਂ ਕਿਉਂਕਿ ਗੁਰੂ ਪਿਆਰਿਓ ਜਿਹੜਾ ਸਾਡਾ ਮਨ ਹੈ ਇਹ ਅਸਰ ਨੂੰ ਕਬੂਲਦਾ ਹੈ, ਚੰਗੀ ਸੰਗਤ ਵੀ ਤੇ ਦਾ ਅਸਰ ਵੀ ਤੇ ਮਾੜੀ ਦਾ ਵੀ ਅਸਰ ਕਬੂਲਦਾ ਹੈ। ਬਾਣੀ ਬਹੁਤ ਜ਼ਿਆਦਾ ਜ਼ੋਰ ਦਿੰਦੀ ਹੈ ਚੰਗਿਆਂ ਦੀ ਸੰਗਤ ਕਰਨ ਦੇ ਲਈ, ਸੰਤਾਂ ਦੀ ਸੰਗਤ ਕਰਨ ਦੇ ਲਈ, ਸਾਧੂ ਪੁਰਖਾਂ ਦੀ ਸੰਗਤ ਕਰਨ ਦੇ ਲਈ।
ਕਬੀਰ ਜੀ ਕਹਿੰਦੇ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸ਼ਟ ਕਰ ਰਹੀਐ। ਗੁਰੂ ਦੀ ਖੁਸ਼ੀ ਲੈਣ ਦੇ ਲਈ, ਗੁਰੂ ਨਾਲ ਇੱਕਮਿਕ ਹੋਣ ਦੇ ਲਈ ਇੱਕ ਕਮਾਈ ਵਾਲੇ ਦਾ ਪਿੱਛੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਮਾਈ ਵਾਲੇ ਕੋਲੋਂ ਉਹ ਰਮਜ਼ਾਂ ਮਿਲਦੀਆਂ ਨੇ, ਉਹ ਬਰੀਕੀਆਂ ਮਿਲਦੀਆਂ ਨੇ, ਉਹ ਮਾਰਗ ਦੱਸਦਾ ਆ, ਉਹ ਰਾਹ ਦੱਸਦਾ ਆ ਕਮਾਈ ਵਾਲਾ। ਤੇ ਜਿਹਨੂੰ ਗੁਰੂ ਮਿਲ ਗਿਆ ਭਾਈ, ਉਹਨੂੰ ਰੱਬ ਮਿਲ ਗਿਆ। ਜਿਹੜਾ ਗੁਰੂ ਨਾਲ ਇੱਕਮਿਕ ਹੋ ਗਿਆ, ਹੁਣ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਚ ਆਏ ਨੇ, ਪਰ ਵਿਚੋਲੇ ਬਣੇ ਨੇ ਭਾਈ ਜੋਧ, ਜਿਨ੍ਹਾਂ ਦੇ ਮੁਖ ਤੋਂ ਬਾਣੀ ਸੁਣੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਨੇ, ਪਰ ਵਿੱਚ ਵਿਚੋਲੇ ਦਾ ਕੰਮ ਕੀਤਾ ਆ ਸਤਿਕਾਰਯੋਗ ਬੀਬੀ ਅਮਰੋ ਜੀ ਨੇ, ਗੁਰੂ ਅੰਗਦ ਸਾਹਿਬ ਜੀ ਦੀ ਬੇਟੀ ਨੇ। ਇਸ ਤਰ੍ਹਾਂ ਹੋਰ ਵੀ ਗੁਰਸਿੱਖਾਂ ਦੀਆਂ ਬੇਅੰਤ ਉਦਾਹਰਨਾਂ ਨੇ, ਜਿੱਥੇ ਇੱਕ ਸਿੱਖ ਦੇ ਰਾਹੀਂ ਅਗਲਾ ਸਿੱਖ ਗੁਰੂ ਨੂੰ ਮਿਲਦਾ ਆ। ਜਿਵੇਂ ਭਾਈ ਭਗੀਰਥ ਦੇ ਰਾਹੀਂ ਭਾਈ ਮਨਸੁਖ ਗੁਰੂ ਕਾ ਸਿੱਖ ਬਣਿਆ, ਭਾਈ ਮਨਸੁਖ ਜੀ ਦੇ ਰਾਹੀਂ ਰਾਜਾ ਸ਼ਿਵਨਾਭ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਬਣਿਆ। ਇਸ ਤਰ੍ਹਾਂ ਕਹਿਣ ਦਾ ਭਾਵ ਇਹ ਹੈ, ਇੱਕ ਬੰਦਗੀ ਵਾਲਾ, ਇੱਕ ਜੁੜਿਆ ਹੋਇਆ ਹੀ ਦੂਸਰੇ ਨੂੰ ਜੋੜ ਸਕਦਾ ਹੈ। ਇਸ ਲਈ ਸਾਹਿਬ ਕਹਿੰਦੇ, ਸੰਤ ਸਹਾਈ ਪ੍ਰੇਮ ਕੇ। ਜਿਹੜੇ ਸੰਤ ਜਨ ਨੇ ਨਾ, ਬੰਦਗੀ ਵਾਲੇ ਨੇ, ਜਿਨ੍ਹਾਂ ਦੇ ਸਾਸ ਗਰਾਸ ਨਾਮ ਚੱਲਦਾ ਆ, ਜਿਨ੍ਹਾਂ ਦੇ ਰੋਮ ਰੋਮ ਅੰਦਰ ਨਾਮ ਹੈ ਦਾ ਵਾਸਾ ਆ, ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹ ਪ੍ਰੇਮ ਦੇ ਵਿੱਚ ਵਾਧਾ ਕਰਦੇ ਨੇ, ਉਹ ਪ੍ਰਮਾਤਮਾ ਨਾਲ, ਗੁਰੂ ਨਾਲ ਜੀਵ ਦਾ ਪ੍ਰੇਮ ਵਧਾਉਂਦੇ ਨੇ, ਉਹ ਬੜੀਆਂ ਪ੍ਰੇਮ ਭਿੱਜੀਆਂ ਬਾਤਾਂ ਸੁਣਾਉਂਦੇ ਨੇ, ਉਹਨਾਂ ਨੇ ਹਰ ਗੱਲ ਗੁਰੂ ਨਾਲ ਜੋੜਨ ਵਾਲੀ ਕਰਨੀ ਹੈ। ਇਸ ਲਈ ਮਹਾਰਾਜ ਨੇ ਬਾਣੀ 'ਚ ਵੀ ਦਰਜ ਕਰ ਦਿੱਤਾ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਸੰਤ ਜਿਹੜੇ ਨੇ, ਸਾਧੂ ਲੋਕ ਨੇ ਜਿਹੜੇ, ਉਹ ਜੀਵ ਅੰਦਰ ਪ੍ਰੇਮ ਦੇ ਅੰਦਰ ਵਾਧਾ ਕਰਨ ਦੇ ਵਿੱਚ ਸਹਾਈ ਹੁੰਦੇ ਨੇ, ਪ੍ਰੇਮ ਬਣਿਆ ਰਹਿਣ ਦੇ ਲਈ ਸਹਾਈ ਹੁੰਦੇ ਨੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ, ਉਹਨਾਂ ਦੇ ਮੈਂ ਚਰਨੀ ਲੱਗਾ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਗੁਰੂ ਤੋਂ ਬਿਨਾ, ਪਰਮੇਸ਼ਰ ਤੋਂ ਬਿਨਾ ਸੁੱਖ ਨਹੀਂ ਹੈ ਗੁਰੂ ਪਿਆਰੇ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ, ਤਨ ਤਨ ਹੋਸੀ ਛਾਰ ਜਾਣੈ ਕੋਈ ਜਨ। ਮਹਾਰਾਜ ਕਹਿੰਦੇ ਸਾਰਾ ਸੰਸਾਰ ਵੇਖ ਲਿਆ, ਨਾਮ ਤੋਂ ਬਿਨਾ ਸੁੱਖ ਨਹੀਂ। ਜੋ ਸੁਖ ਕਉ ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਕਹੋ ਨਾਨਕ ਹਰ ਭਜ ਮਨਾ ਦੁਰਲਭ ਮਾਨੁਖ ਦੇਹ। ਸਾਹਿਬ ਕਹਿੰਦੇ ਨਾਮ ਤੋਂ ਬਿਨਾਂ ਸੁੱਖ ਕਿੱਥੇ ਹੈ? ਬਾਣੀ 'ਚ ਹੋਰ ਬਚਨ ਹੈ, ਕਬੀਰ ਸੂਖ ਨਾ ਇਹ ਜੁਗ, ਕਬੀਰ ਸੂਖ ਨਾ ਇਹ ਜੁਗ, ਕਰਹਿ ਜੋ ਬਹੁਤੈ ਮੀਤ। ਵੀ ਬਹੁਤੇ ਮਿੱਤਰ ਬਣਾਉਣ ਵਿੱਚ ਵੀ ਸੁੱਖ ਨਹੀਂ। ਜੋ ਚਿੱਤ ਰਾਖੈ ਏਕ ਸਿਉ ਤੇ ਸੁਖ ਪਾਵਹਿ ਨੀਤ। ਜਿਨ੍ਹਾਂ ਦਾ ਚਿੱਤ ਇੱਕ ਨਾਲ ਜੁੜ ਜਾਂਦਾ ਆ, ਉਹ ਸਦੀਵੀ ਸੁੱਖ ਪ੍ਰਾਪਤ ਕਰ ਲੈਂਦੇ ਨੇ। ਸੁਖ ਨਾਹੀ ਬਹੁਤੈ ਧਨ ਖਾਟੈ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਬਹੁਤਾ ਧਨ ਖੱਟਣ ਵਿੱਚ ਵੀ ਆਤਮਿਕ ਸੁੱਖ ਨਹੀਂ ਹੈ, ਆਤਮਿਕ ਆਨੰਦ ਨਹੀਂ ਹੈ। ਹਾਂ ਗੁਰੂ ਪਿਆਰਿਓ, ਦੋ ਤਰ੍ਹਾਂ ਦੇ ਸੁੱਖ ਨੇ, ਬਾਹਰੀ ਸੁੱਖ ਤੇ ਅੰਦਰੂਨੀ ਸੁੱਖ। ਪੈਸੇ ਨਾਲ ਬਾਹਰੀ ਸੁੱਖ ਖਰੀਦਿਆ ਜਾ ਸਕਦਾ ਆ, ਵਸਤੂਆਂ ਖਰੀਦੀਆਂ ਜਾ ਸਕਦੀਆਂ ਨੇ, ਅੰਦਰ ਦਾ ਆਤਮਿਕ ਆਨੰਦ ਨਹੀਂ ਮਿਲਦਾ। ਇਸ ਲਈ ਸੁੱਖ ਨਾਹੀ ਬਹੁਤੈ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ। ਰੰਗ ਤਮਾਸ਼ੇ ਵੇਖ ਲੈਣ ਵਿੱਚ ਵੀ ਸੁੱਖ ਨਹੀਂ ਹੈ। ਸੁੱਖ ਨਾਹੀ ਬਹੁਤ ਦੇਸ਼ ਕਮਾਏ, ਬਹੁਤੇ ਦੇਸ਼ ਘੁੰਮਣ ਵਿੱਚ ਵੀ ਸੁੱਖ ਨਹੀਂ ਹੈ। ਸਰਬ ਸੁਖਾ ਹਰ ਹਰ ਗੁਣ ਗਾਏ। ਸਾਰੇ ਸੁੱਖ ਵਾਹਿਗੁਰੂ ਦੇ ਨਾਮ ਦੇ ਵਿੱਚ ਨੇ। ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਅੰਦਰ ਸਦਾ ਹੀ ਖੇੜਾ ਬਣਿਆ ਰਹਿੰਦਾ ਹੈ, ਸਦਾ ਹੀ ਖੜਾਓ ਬਣਿਆ ਰਹਿੰਦਾ ਹੈ। ਉਹ ਨਾਮ ਦੀ ਕਮਾਈ ਨਾਲ ਖੜਾਓ ਆਉਂਦਾ ਹੈ। ਅੰਦਰ ਦਾ ਸੁੱਖ, ਅੰਦਰ ਦਾ ਆਤਮਿਕ ਆਨੰਦ ਨਾਮ ਦੇ ਵਿੱਚ ਹੈ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਹੋਰ ਤਾਂ ਕੋਈ ਥਾਂ ਹੀ ਨਹੀਂ ਹੈ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਪਾਤਸ਼ਾਹ ਜੀ ਕਹਿੰਦੇ ਮਹਾਰਾਜ ਨੇ ਪਾਵਨ ਬਾਣੀ ਵਿੱਚ ਨਾ ਹਰ ਗੱਲ ਨੂੰ ਬੜਾ ਸੋਹਲ ਕੇ ਸਮਝਾਇਆ। ਅਸੁਣ ਪ੍ਰੇਮ ਅਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ, ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਹਿੰਦੇ ਹੋਰ ਕਿੱਥੇ ਸੁੱਖ ਹੈ? ਪਰਮਾਤਮਾ ਦੇ ਚਰਨਾਂ ਤੋਂ ਬਿਨਾਂ, ਵਾਹਿਗੁਰੂ ਦੀ ਸ਼ਰਨ ਤੋਂ ਬਿਨਾਂ ਗੁਰੂ ਪਿਆਰਿਓ ਸੁੱਖ ਨਹੀਂ ਹੈ। ਸੱਚੇ ਪਾਤਸ਼ਾਹ ਨੇ ਹਰ ਗੱਲ ਨੂੰ ਮਹਾਰਾਜ ਨੇ ਬੜੀ ਬਰੀਕੀ ਨਾਲ ਸਮਝਾਉਣਾ ਕੀਤਾ। ਫਿਰ ਅਗਲੇ ਬਚਨ ਮਹਾਰਾਜ ਨੇ ਸੱਚੇ ਪਾਤਸ਼ਾਹ ਜੀ ਨੇ ਕੀਤੇ। ਮਹਾਰਾਜ ਕਹਿੰਦੇ ਭਾਈ ਜਿੰਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਗਾਏ। ਜਿਨ੍ਹਾਂ ਨੇ ਨਾਮ ਰਸ ਨੂੰ ਚੱਖ ਲਿਆ, ਦੁਨਿਆਵੀ ਪਦਾਰਥਾਂ ਵੱਲੋਂ ਤ੍ਰਿਪਤ ਹੋ ਗਏ, ਤ੍ਰਿਪਤ ਹੋ ਗਏ, ਰੱਜ ਗਏ। ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜੈ, ਜਾਂ ਗੁਣ ਕੈ ਗੁਣੀ ਸਮਾਏ। ਗੁਰੂ ਪਿਆਰਿਓ, ਅੰਦਰ ਦੀ ਭੁੱਖ ਜੇ ਮੁੱਕਦੀ ਹੁੰਦੀ ਨਾ, ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। 14 ਪੁਰੀਆਂ ਦੇ ਭਾਰ ਵੀ ਬੰਦਾ ਆਪਣੇ ਕੋਲ ਜਮ੍ਹਾਂ ਕਰ ਲੇ, ਅੰਦਰ ਤਾਂ ਵੀ ਭੁੱਖੇ ਦਾ ਭੁੱਖਾ ਹੀ ਹੈ। ਅੰਦਰ ਤਾਂ ਰੱਜਦਾ ਆ ਬੰਦਗੀ ਦੇ ਨਾਲ, ਨਾਮ ਦੇ ਰਸ ਨਾਲ। ਜਿਨ੍ਹਾਂ ਨੂੰ ਨਾਮ ਰਸ ਆ ਗਿਆ, ਉਹ ਦੁਨਿਆਵੀ ਪਦਾਰਥਾਂ ਵੱਲੋਂ ਰੱਜ ਜਾਂਦੇ ਨੇ, ਤ੍ਰਿਪਤ ਹੋ ਜਾਂਦੇ ਨੇ।
ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰੈ, ਲੇਹੁ ਪ੍ਰਭੂ ਲੜ ਲਾਏ। ਤੇ ਸੱਚੀ ਗੱਲ ਹੈ ਗੁਰੂ ਪਿਆਰਿਓ, ਜਿਨ੍ਹਾਂ ਨੂੰ ਨਾਮ ਰਸ ਆ ਜਾਂਦਾ ਨਾ, ਜਿਹੜੇ ਗੁਰੂ ਨਾਲ ਪਰਮੇਸ਼ਰ ਨਾਲ ਇੱਕਮਿਕ ਹੋ ਜਾਂਦੇ ਨੇ, ਉਹ ਗੁਰੂ ਪਿਆਰਿਓ ਨਿਮਰਤਾ ਦੇ ਵਿੱਚ, ਬਹੁਤ ਨਿਮਰ ਭਾਵ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਉਹ ਨਾ ਸਭ ਕੁਝ ਹੁੰਦਿਆਂ ਹੋਇਆਂ ਵੀ ਉਹਨਾਂ ਦੀ ਜਿਹੜੀ ਬਿਰਤੀ ਬਣ ਜਾਂਦੀ ਹੈ, ਉਹਨਾਂ ਦੀ ਬਿਰਤੀ ਬਣ ਜਾਂਦੀ ਹੈ ਤਾਣ ਹੁੰਦੇ ਹੋਏ ਨਤਾਣਾ, ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਤਾਣਾ, ਅਣਹੋਂਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ। ਪਰਮੇਸ਼ਰ ਦਾ ਰੂਪ ਹੋ ਜਾਂਦੇ ਨੇ ਉਹ, ਪਰਮਾਤਮਾ ਨਾਲ ਇੱਕਮਿਕ ਹੋ ਜਾਂਦੇ ਨੇ ਉਹ, ਰੱਬ ਜਿੰਨੀ ਸ਼ਕਤੀ ਉਹਨਾਂ ਵਿੱਚ ਆ ਜਾਂਦੀ ਹੈ, ਪਰ ਉਹ ਕਹਿੰਦੇ ਵੀ ਆਪਣੇ ਆਪ ਨੂੰ ਨਿਮਰਤਾ 'ਚ ਰੱਖਦੇ ਨੇ, ਸਾਡੇ ਪੱਲੇ ਕੀ ਹੈ ਭਾਈ, ਸਾਡੇ ਕੋਲੇ ਕੁਝ ਵੀ ਨਹੀਂ ਹੈ। ਆਪ ਤਿਆਗ ਬੇਨਤੀ ਕਰੈ, ਲਿਹੋ ਪ੍ਰਭੂ ਲੜ ਲਾਏ। ਆਪਣੇ ਆਪ ਨੂੰ ਤਿਆਗ ਕੇ ਬੇਨਤੀਆਂ ਕਰਦੇ ਨੇ, ਵਾਹਿਗੁਰੂ ਜੀ ਕਿਰਪਾ ਕਰੋ ਮਹਾਰਾਜ, ਸੱਚੇ ਪਾਤਸ਼ਾਹ ਮਿਹਰ ਕਰੋ।
ਸਤਿਨਾਮ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪ ਤਿਆਗ ਬੇਨਤੀ ਕਰੈ, ਲਿਹੋ ਪ੍ਰਭੂ ਲੜ ਲਾਏ।
ਤੁਧ ਆਗੈ ਅਰਦਾਸ ਹਮਾਰੀ, ਜੀਉ ਤੁਧ ਸਭ ਤੇਰਾ।
ਹੇ ਵਾਹਿਗੁਰੂ ਮੈਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈ। ਆਪ ਤਿਆਗ ਬੇਨਤੀ ਕਰੈ, ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ, ਸੇ ਵਿਛੁੜ ਕਤਹਿ ਨਾ ਜਾਏ।
ਕਹੋ ਨਾਨਕ ਕੀਆਂ ਵਸ, ਕਹੋ ਨਾਨਕ ਤਵ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਚਰਨਾਂ ਵਿੱਚ ਮਿਲਾ ਲਿਆ, ਉਹਨਾਂ ਦਾ ਫਿਰ ਮਿਲਾਪ ਨਹੀਂ ਹੁੰਦਾ ਗੁਰੂ ਪਿਆਰਿਓ। ਮਤਲਬ ਦਾਸ ਜਿਹੜੀ ਬੇਨਤੀ ਕਰ ਰਿਹਾ ਸੀ ਵਾਹਿਗੁਰੂ ਜੀ, ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਚਰਨਾਂ 'ਚ ਮਿਲਾ ਲਿਆ, ਉਹਨਾਂ ਦਾ ਕਦੇ ਵਿਛੋੜਾ ਨਹੀਂ ਹੁੰਦਾ ਫਿਰ।
ਤੁਧ ਆਗੈ ਅਰਦਾਸ ਹਮਾਰੀ, ਜੀਉ ਤੁਧ ਸਭ ਤੇਰਾ।
ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੈ ਨਾ ਜਾਏ।
ਕਹੋ ਨਾਨਕ ਤਵ ਤੇ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਪ੍ਰਭ ਤੁਧ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ। ਸਾਹਿਬ ਕਹਿੰਦੇ ਵਾਹਿਗੁਰੂ ਜੀ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ। ਤੇਰੇ ਤੋਂ ਬਿਨਾਂ ਸੁੱਖ ਕਿੱਥੇ ਹੈ? ਸਾਰਾ ਸੁੱਖ ਤੇਰੇ ਚਰਨਾਂ ਵਿੱਚ ਹੀ ਹੈ। ਵਾਹਿਗੁਰੂ ਮਹਾਰਾਜ ਨੇ ਕਿਹਾ।
ਰਾਉ ਸਾਹਿਬ
ਅੱਗੇ ਕਹਿੰਦੇ ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਾਇਆ ਹਰ ਲਾਏ।
ਹਰ ਜੁਗ ਜੁਗ ਭਗਤ ਪਾਇਆ, ਸਭ ਰਸਦਾ ਆਇਆ ਰਾਮ ਰਾਜੇ।
ਅੱਸੂ ਮਹੀਨੇ ਦੇ ਵਿੱਚ ਉਹ ਸੁਖੀ ਨੇ ਜਿਨ੍ਹਾਂ ਤੇ ਮਹਾਰਾਜ ਦੀ ਮਿਹਰ ਹੈ, ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਹੈ, ਜਿਨ੍ਹਾਂ ਤੇ ਪਰਮਾਤਮਾ ਦੀ ਮਿਹਰ ਹੈ, ਉਹੋ ਹੀ ਅੱਸੂ ਮਹੀਨੇ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀਓ ਜਿਹੜਾ ਆ ਸੁਖੀ ਜੀਵਨ ਬਤੀਤ ਕਰਦੇ ਨੇ, ਨਾਮ ਵਿੱਚ ਜੁੜੇ ਰਹਿੰਦੇ ਨੇ, ਉਹਨਾਂ ਦਾ ਆਇਆ ਪ੍ਰਵਾਨ ਹੋ ਜਾਂਦਾ ਆ, ਉਹਨਾਂ ਦਾ ਆਇਆ ਸੰਸਾਰ ਤੇ ਸਫਲ ਹੋ ਜਾਂਦਾ ਹੈ।
ਅਬਿਨਾਸ਼ ਦੁਆਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਤਿਸ ਦੇ, ਨਾਮਦੇਵ ਮੁਸਕਰਾਇਆ। ਜਨ ਨਾਨਕ ਅਚਰ ਤੇਰਿਆ, ਅੰਤ ਲਏ ਛੁਡਾਇਆ। ਸ਼ਲੋਕ ਮਹਲਾ ਪਹਿਲਾ। ਦੁਖ ਦਾ ਰੁਖ ਬਦਲ ਗਿਆ, ਜਾਂ ਕਰਮ ਨ ਹੋਈ, ਸੋ ਕੈਸਾ ਕਰਨਾ ਮੈਂ ਨਾਹੀ, ਜਾਂ ਹਉ ਪਰੀ ਨ ਹੋਈ।
ਸੋ ਸਤਿਗੁਰੂ ਜੀ ਮਿਹਰ ਕਰਨ, ਕਿਰਪਾ ਕਰਨ। ਇਹ ਕੁਝ ਪਾਵਨ ਬਾਣੀ ਵਿੱਚੋਂ ਆਪਾਂ ਮਹੀਨੇ ਨੂੰ ਮੁੱਖ ਰੱਖਦੇ ਹਾਂ, ਅੱਸੂ ਮਹੀਨੇ ਦੀ ਵਿਚਾਰ ਨੂੰ ਮੁੱਖ ਰੱਖਦੇ ਹਾਂ, ਕੁਝ ਬੇਨਤੀਆਂ ਸਾਂਝੀਆਂ ਕੀਤੀਆਂ।
ਬਲਿਹਾਰੀ ਤੁਧ ਰਖਿਆ, ਤੁਰਾ ਅੰਤ ਨ ਜਾਈ ਲਖਿਆ।
ਸੋ ਸਤਿਗੁਰੂ ਮਿਹਰ ਕਰਨ, ਨਾਮ ਬਾਣੀ ਦਾ ਅਭਿਆਸ ਬਖਸ਼ਣ, ਅੰਮ੍ਰਿਤ ਵੇਲੇ ਦਾ ਜਾਗਣਾ ਤੇ ਸੱਚੇ ਪਾਤਸ਼ਾਹ ਜੀ ਅੰਦਰ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ।
ਰਹਾਉ। ਚਾਰ ਗੁਰ ਨ ਜਾਤਾ, ਅਕਲ ਕਲਾ ਭਰਪੂਰ ਹੈ। ਸੋ ਸੱਚਾ ਸਾਹਿਬ ਸੁਖ ਜਿਨ ਕੀਤੀ ਸੋ ਪਾਰ ਪਿਆ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੋ ਨਾਨਕ ਕਰ।